ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਸੁਣ ਰਹੇ ਹੋ ਚੈਨਲ ਹਰਪ੍ਰੀਤ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਮਹਾਨ ਸ਼ਖਸੀਅਤ ਦੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨਾਲ ਇਹ ਸਿਖਾਇਆ ਕਿ ਅਸਲੀ ਤਾਕਤ ਹਿੰਸਾ ਜਾਂ ਰਾਜ ਵਿੱਚ ਨਹੀਂ, ਸਗੋਂ ਆਪਣੇ ਮਨ ਉੱਤੇ ਕਾਬੂ ਰੱਖਣ ਵਿੱਚ ਹੈ। ਇਹ ਕਹਾਣੀ ਹੈ ਮਹਾਨ ਸ਼ਖਸੀਅਤ Mahavir Jain ji ਦੀ, ਇੱਕ ਰਾਜਕੁਮਾਰ ਜੋ ਸੰਸਾਰ ਛੱਡ ਕੇ ਸ਼ਾਂਤੀ ਤੇ ਸੱਚਾਈ ਦਾ ਰਾਹ ਚੁਣਦਾ ਹੈ। ਜਨਮ ਤੇ ਬਚਪਨ। ਲਗਭਗ ਛੱਬੀ ਸੌ ਸਾਲ ਪਹਿਲਾਂ ਬਿਹਾਰ ਦੇ ਵਿਸ਼ਾਲੀ ਨੇੜੇ ਇੱਕ ਛੋਟੇ ਰਾਜ ਕੁੰਡਲਪੁਰ ਵਿੱਚ ਰਾਜਾ ਸਿੱਧਾਰਥ ਜੀ ਅਤੇ ਰਾਣੀ ਤ੍ਰਿਸ਼ਲਾ ਜੀ ਦੇ ਘਰ ਪੁੱਤਰ ਦਾ ਜਨਮ ਹੋਇਆ। ਉਹਨਾਂ ਦਾ ਨਾਮ ਰੱਖਿਆ ਗਿਆ ਵਰਧਮਾਨ, ਜਿਸ ਦਾ ਅਰਥ ਹੈ ਜੋ ਹਮੇਸ਼ਾ ਉੱਨਤੀ ਕਰਦਾ ਰਹੇ। ਰਾਜਕੁਮਾਰ ਵਰਧਮਾਨ ਜੀ ਬਚਪਨ ਤੋਂ ਹੀ ਵੱਖਰੇ ਸਨ। ਉਹਨਾਂ ਦਾ ਸੁਭਾਅ ਸ਼ਾਂਤ, ਦਇਆਲੂ ਤੇ ਸਹਿਨਸ਼ੀਲ ਸੀ। ਜਦ ਹੋਰ ਬੱਚੇ ਸ਼ਿਕਾਰ ਤੇ ਖੇਡਾਂ ਵਿੱਚ ਰੁੱਝੇ ਰਹਿੰਦੇ ਸਨ, ਉਹਨਾਂ ਨੂੰ ਹਮੇਸ਼ਾ ਸੋਚ ਆਉਂਦੀ ਸੀ ਕਿ ਜੀਵਨ ਦਾ ਅਸਲ ਮਕਸਦ ਕੀ ਹੈ। ਇੱਕ ਵਾਰ ਉਹਨਾਂ ਨੇ ਇੱਕ ਛੋਟੀ ਚਿੜੀ ਨੂੰ ਜਾਲ ਵਿੱਚ ਫਸਿਆ ਦੇਖਿਆ। ਉਹਨਾਂ ਨੇ ਬੜੇ ਪਿਆਰ ਨਾਲ ਉਸ ਨੂੰ ਛੁਡਾਇਆ ਤੇ ਆਕਾਸ਼ ਵੱਲ ਉੱਡਦੇ ਦੇਖ ਕੇ ਮੁਸਕਰਾਏ। ਉਸ ਦਿਨ ਤੋਂ ਉਹਨਾਂ ਦੇ ਦਿਲ ਵਿੱਚ ਦਇਆ ਦਾ ਬੀਜ ਹੋਰ ਡੂੰਘਾ ਹੋ ਗਿਆ। ਰਾਣੀ ਤ੍ਰਿਸ਼ਲਾ ਜੀ ਹਮੇਸ਼ਾ ਕਹਿੰਦੀਆਂ ਸਨ ਕਿ ਇਹ ਬੱਚਾ ਹੋਰਾਂ ਵਾਂਗ ਨਹੀਂ ਹੈ, ਇਹ ਤਾਂ ਸ਼ਾਂਤੀ ਦੇ ਰਾਹ ਤੇ ਚੱਲਣ ਲਈ ਹੀ ਜਨਮਿਆ ਹੈ। ਨਰਮ ਦਿਲ ਤੇ ਗਹਿਰਾ ਵਿਚਾਰ। ਜਿਵੇਂ-ਜਿਵੇਂ ਉਮਰ ਵੱਧਦੀ ਗਈ, ਉਹਨਾਂ ਦੇ ਅੰਦਰ ਮਨੁੱਖਤਾ ਲਈ ਪਿਆਰ ਹੋਰ ਡੂੰਘਾ ਹੁੰਦਾ ਗਿਆ। ਜੇ ਕੋਈ ਸੇਵਕ ਗਲਤੀ ਕਰਦਾ ਤਾਂ ਗੁੱਸੇ ਦੀ ਥਾਂ ਉਹਨਾਂ ਸਮਝਾਉਂਦੇ, ਗੁੱਸਾ ਅੱਗ ਵਾਂਗ ਹੈ ਜੋ ਪਹਿਲਾਂ ਆਪਣੇ ਮਨ ਨੂੰ ਸੜਦਾ ਹੈ। ਉਹਨਾਂ ਨੂੰ ਰਾਜਸੀ ਜੀਵਨ ਵਿੱਚ ਸਭ ਕੁਝ ਸੀ, ਸੁੱਖ, ਧਨ, ਆਦਰ, ਪਰ ਫਿਰ ਵੀ ਉਹਨਾਂ ਦੇ ਅੰਦਰ ਇੱਕ ਸਵਾਲ ਉੱਠਦਾ ਸੀ ਕਿ ਕੀ ਇਹੀ ਜੀਵਨ ਦਾ ਮਕਸਦ ਹੈ? ਸਿਰਫ ਖਾਣਾ, ਪੀਣਾ ਤੇ ਰਾਜ ਕਰਨਾ? ਘਰ ਗ੍ਰਹਿਸਥ ਜੀਵਨ। ਜਦੋਂ ਉਹਨਾਂ ਦੀ ਉਮਰ ਵਧੀ, ਰਾਜਾ ਸਿੱਧਾਰਥ ਜੀ ਨੇ ਉਹਨਾਂ ਦਾ ਵਿਵਾਹ ਯਸ਼ੋਦਾ ਜੀ ਨਾਲ ਕਰ ਦਿੱਤਾ। ਕੁਝ ਸਾਲਾਂ ਬਾਅਦ ਉਹਨਾਂ ਦੀ ਇੱਕ ਧੀ ਹੋਈ, ਪ੍ਰਿਯਦਰਸ਼ਨਾ ਜੀ। ਘਰ ਵਿੱਚ ਪਿਆਰ ਤੇ ਆਦਰ ਸੀ, ਪਰ ਉਹਨਾਂ ਦੇ ਮਨ ਵਿੱਚ ਇੱਕ ਹੋਰ ਹੀ ਆਵਾਜ਼ ਸੀ ਜੋ ਕਹਿੰਦੀ ਸੀ ਕਿ ਇਹ ਸੰਸਾਰ ਬਦਲਣ ਵਾਲਾ ਹੈ, ਪਰ ਅਸਲ ਸੱਚ ਕਿੱਥੇ ਹੈ? ਉਹਨਾਂ ਨੇ ਵੇਖਿਆ ਕਿ ਲੋਕ ਹਰ ਵੇਲੇ ਚਾਹ, ਲਾਲਚ ਤੇ ਡਰ ਵਿੱਚ ਫਸੇ ਹੋਏ ਹਨ। ਕੋਈ ਧਨ ਦੇ ਪਿੱਛੇ ਦੌੜ ਰਿਹਾ ਹੈ, ਕੋਈ ਨਾਮ ਦੇ, ਪਰ ਸ਼ਾਂਤੀ ਕਿਸੇ ਕੋਲ ਨਹੀਂ। ਤਿਆਗ ਦਾ ਫੈਸਲਾ। ਜਦ ਉਹਨਾਂ ਦੀ ਉਮਰ ਤੀਹ ਸਾਲ ਹੋਈ, ਉਹਨਾਂ ਨੇ ਜੀਵਨ ਦਾ ਸਭ ਤੋਂ ਵੱਡਾ ਫੈਸਲਾ ਲਿਆ। ਇੱਕ ਸ਼ਾਂਤ ਰਾਤ ਸੀ, ਮਹਿਲ ਸੌਂ ਰਿਹਾ ਸੀ। ਉਹਨਾਂ ਨੇ ਆਪਣੇ ਮਾਤਾ-ਪਿਤਾ, ਪਤਨੀ ਤੇ ਧੀ ਨੂੰ ਮਨ ਹੀ ਮਨ ਆਸ਼ੀਰਵਾਦ ਦਿੱਤਾ ਤੇ ਚੁੱਪਚਾਪ ਰਵਾਨਾ ਹੋ ਗਏ। ਉਹਨਾਂ ਨੇ ਰਾਜਸੀ ਵਸਤਰ ਉਤਾਰ ਕੇ ਸਾਦਾ ਕੱਪੜੇ ਪਹਿਨੇ। ਰਾਜ ਛੱਡ ਕੇ ਉਹਨਾਂ ਨੇ ਸੰਸਾਰਕ ਬੰਧਨਾਂ ਤੋਂ ਮੁਕਤੀ ਲਈ ਸਾਧਨਾ ਦਾ ਰਾਹ ਚੁਣਿਆ। ਕੋਈ ਦਿਲਾਸਾ ਨਹੀਂ, ਨਾ ਹੀ ਸ਼ੋਭਾ, ਸਿਰਫ ਅੰਦਰਲੀ ਸੱਚਾਈ ਦੀ ਖੋਜ। ਉਹਨਾਂ ਨੇ ਆਪ ਨਾਲ ਵਚਨ ਕੀਤਾ ਕਿ ਜਦੋਂ ਤੱਕ ਸੱਚ ਨਹੀਂ ਮਿਲਦਾ, ਤਦੋਂ ਤੱਕ ਮੈਂ ਠਹਿਰਾਂਗਾ ਨਹੀਂ।
ਤਪੱਸਿਆ ਦੇ ਸਾਲ। ਅਗਲੇ ਬਾਰਾਂ ਸਾਲ ਉਹਨਾਂ ਨੇ ਤਪੱਸਿਆ ਵਿੱਚ ਬਿਤਾਏ। ਕਈ ਵਾਰ ਉਹਨਾਂ ਨੂੰ ਭੁੱਖ ਲੱਗਦੀ, ਕਈ ਵਾਰ ਗਰਮੀ ਤੇ ਠੰਡ ਸਹਿਣੀ ਪੈਂਦੀ, ਪਰ ਮਨ ਕਦੇ ਡੋਲਿਆ ਨਹੀਂ। ਲੋਕ ਕਈ ਵਾਰ ਉਹਨਾਂ ਨਾਲ ਬੁਰਾ ਵਰਤਾਅ ਕਰਦੇ, ਕੁਝ ਤਾਂ ਉਹਨਾਂ ਉੱਤੇ ਪੱਥਰ ਵੀ ਸੁੱਟਦੇ, ਪਰ ਉਹਨਾਂ ਨੇ ਕਦੇ ਗੁੱਸਾ ਨਹੀਂ ਕੀਤਾ। ਉਹਨਾਂ ਦੀਆਂ ਅੱਖਾਂ ਹਮੇਸ਼ਾ ਸ਼ਾਂਤ ਰਹਿੰਦੀਆਂ, ਮਾਨੋ ਉਹ ਦੁਨੀਆ ਤੋਂ ਪਰੇ ਕਿਸੇ ਹੋਰ ਹੀ ਆਲਮ ਵਿੱਚ ਸਨ। ਇਹੀ ਸਮਾਂ ਸੀ ਜਦੋਂ ਲੋਕਾਂ ਨੇ ਉਹਨਾਂ ਨੂੰ ਮਹਾਵੀਰ ਕਹਿਣਾ ਸ਼ੁਰੂ ਕੀਤਾ, ਅਸਲੀ ਵੀਰ ਜੋ ਆਪਣੇ ਮਨ, ਇੰਦਰੀਆਂ ਤੇ ਦੁੱਖ ਉੱਤੇ ਜਿੱਤ ਹਾਸਲ ਕਰ ਚੁੱਕਾ ਹੈ। ਗਿਆਨ ਦੀ ਪ੍ਰਾਪਤੀ। ਬਾਰਾਂ ਸਾਲ ਦੀ ਗਹਿਰੀ ਤਪੱਸਿਆ ਤੋਂ ਬਾਅਦ ਉਹਨਾਂ ਨੂੰ ਅੰਦਰੋਂ ਇੱਕ ਚਮਕਦਾਰ ਗਿਆਨ ਦਾ ਪ੍ਰਕਾਸ਼ ਮਿਲਿਆ। ਉਹਨਾਂ ਨੂੰ ਸਮਝ ਆਈ ਕਿ ਮਨੁੱਖ ਦੇ ਦੁੱਖ ਦਾ ਕਾਰਨ ਬਾਹਰ ਨਹੀਂ, ਸਗੋਂ ਆਪਣੇ ਅੰਦਰ ਹੈ। ਇੱਛਾ, ਅਹੰਕਾਰ ਤੇ ਲਾਲਚ ਹੀ ਸਾਰੇ ਬੰਧਨਾਂ ਦੀ ਜੜ੍ਹ ਹਨ। ਉਹਨਾਂ ਨੇ ਸਮਝ ਲਿਆ ਕਿ ਜੇ ਮਨੁੱਖ ਆਪਣੇ ਮਨ ਤੇ ਕਾਬੂ ਪਾ ਲਵੇ, ਤਾਂ ਕੋਈ ਵੀ ਉਸ ਨੂੰ ਅਸਲੀ ਸੁੱਖ ਤੋਂ ਵੰਚਿਤ ਨਹੀਂ ਕਰ ਸਕਦਾ। ਉਹਨਾਂ ਦੀ ਸਿੱਖਿਆ। ਮਹਾਨ ਸ਼ਖਸੀਅਤ Mahavir Jain ji ਨੇ ਆਪਣੇ ਜੀਵਨ ਦੇ ਬਾਕੀ ਸਾਲ ਲੋਕਾਂ ਨੂੰ ਸੱਚਾਈ ਤੇ Ahimsa ਦੀ ਸਿੱਖਿਆ ਦੇਣ ਵਿੱਚ ਬਿਤਾਏ। ਉਹਨਾਂ ਨੇ ਕਿਸੇ ਨਵੀਂ ਧਰਮ ਦੀ ਸਥਾਪਨਾ ਨਹੀਂ ਕੀਤੀ, ਸਗੋਂ ਜੀਵਨ ਜੀਣ ਦਾ ਸੱਚਾ ਤਰੀਕਾ ਦਿੱਤਾ। ਉਹਨਾਂ ਦੀ ਸਿੱਖਿਆ ਪੰਜ ਮੁੱਖ ਆਦਰਸ਼ਾਂ ਤੇ ਟਿਕੀ ਸੀ। ਇੱਕ, Ahimsa, ਯਾਨੀ ਹਿੰਸਾ ਤੋਂ ਰਹਿਤ ਜੀਵਨ, ਕਿਸੇ ਜੀਵ ਨੂੰ ਦੁੱਖ ਨਾ ਪਹੁੰਚੇ। ਦੋ, ਸੱਤ, ਯਾਨੀ ਸੱਚ ਬੋਲਣਾ, ਹਮੇਸ਼ਾ ਸੱਚ ਬੋਲਣਾ, ਚਾਹੇ ਮੁਸ਼ਕਲ ਕਿਉਂ ਨਾ ਆਵੇ। ਤਿੰਨ, ਅਸਤੇਯ, ਯਾਨੀ ਚੋਰੀ ਨਾ ਕਰਨਾ, ਜੋ ਆਪਣਾ ਨਹੀਂ ਉਹ ਨਾ ਲੈਣਾ। ਚਾਰ, ਬ੍ਰਹਮਚਰਿਆ, ਇੰਦਰੀਆਂ ਤੇ ਮਨ ਉੱਤੇ ਕਾਬੂ ਰੱਖਣਾ। ਪੰਜ, Aparigraha, ਯਾਨੀ ਲਾਲਚ ਤੋਂ ਮੁਕਤੀ, ਜਿੰਨਾ ਲੋੜ ਹੈ ਓਨਾ ਹੀ ਰੱਖਣਾ। ਉਹਨਾਂ ਕਹਿੰਦੇ ਸਨ ਕਿ ਧਰਮ ਕਿਸੇ ਮੰਦਰ ਜਾਂ ਰਸਮ ਵਿੱਚ ਨਹੀਂ, ਸਗੋਂ ਆਪਣੇ ਵਿਵਹਾਰ ਵਿੱਚ ਵਸਦਾ ਹੈ। ਉਹਨਾਂ ਦੀ ਬੋਲੀ ਹਮੇਸ਼ਾ ਨਰਮ ਸੀ, ਪਰ ਸ਼ਬਦ ਗਹਿਰੇ ਤੇ ਜੀਵਨ ਬਦਲਣ ਵਾਲੇ ਸਨ। ਸਮਾਜ ਲਈ ਸੁਨੇਹਾ। ਉਹਨਾਂ ਨੇ ਜਾਤ-ਪਾਤ, ਧਨ ਤੇ ਜਨਮ ਆਧਾਰਿਤ ਅਹੰਕਾਰ ਦਾ ਵਿਰੋਧ ਕੀਤਾ। ਉਹਨਾਂ ਕਹਿੰਦੇ ਸਨ ਕਿ ਹਰੇਕ ਜੀਵ ਵਿੱਚ ਆਤਮਾ ਹੈ ਤੇ ਹਰ ਆਤਮਾ ਪਵਿੱਤਰ ਹੈ। ਉਹਨਾਂ ਨੇ ਸਿਖਾਇਆ ਕਿ ਮਨੁੱਖ ਹੋਣਾ ਹੀ ਸਭ ਤੋਂ ਵੱਡਾ ਧਰਮ ਹੈ। ਲੋਕਾਂ ਨੇ ਉਹਨਾਂ ਦੀ ਸਿੱਖਿਆ ਸੁਣ ਕੇ ਹਿੰਸਾ ਛੱਡੀ, ਦਇਆ ਤੇ ਸਚਾਈ ਦੇ ਰਾਹ ਤੇ ਚੱਲਣੇ ਸ਼ੁਰੂ ਕੀਤੇ। ਦਇਆ ਤੇ ਸਮਾਨਤਾ ਦਾ ਰਾਹ। ਉਹਨਾਂ ਦਾ ਧਰਮ ਸਿਰਫ ਮਨੁੱਖਾਂ ਲਈ ਨਹੀਂ, ਉਹ ਹਰ ਜੀਵ ਲਈ ਦਇਆ ਦੇ ਪੱਖਦਾਰ ਸਨ। ਉਹਨਾਂ ਕਹਿੰਦੇ ਸਨ ਕਿ ਜਦੋਂ ਤੱਕ ਤੁਸੀਂ ਕਿਸੇ ਜੀਵ ਨੂੰ ਦੁੱਖ ਪਹੁੰਚਾਉਂਦੇ ਹੋ, ਤਦੋਂ ਤੱਕ ਤੁਹਾਡਾ ਮਨ ਸ਼ਾਂਤ ਨਹੀਂ ਰਹਿ ਸਕਦਾ। ਉਹਨਾਂ ਨੇ ਲੋਕਾਂ ਨੂੰ ਸਮਝਾਇਆ ਕਿ ਹਰ ਜੀਵ ਦੇ ਜੀਵਨ ਦਾ ਸਤਿਕਾਰ ਕਰਨਾ ਹੀ ਸਭ ਤੋਂ ਵੱਡੀ ਪੂਜਾ ਹੈ। ਬਹੱਤਰ ਸਾਲ ਦੀ ਉਮਰ ਵਿੱਚ ਉਹਨਾਂ ਪਾਵਾਪੁਰੀ, ਯਾਨੀ ਕਿ ਬਿਹਾਰ ਵਿੱਚ ਸਨ। ਉਹਨਾਂ ਨੇ ਆਖਰੀ ਦਿਨ ਤੱਕ ਲੋਕਾਂ ਨੂੰ ਸ਼ਾਂਤੀ ਤੇ ਸੱਚਾਈ ਦਾ ਸੁਨੇਹਾ ਦਿੱਤਾ। ਉਹਨਾਂ ਕਿਹਾ ਕਿ ਜੋ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਉਹ ਸਭ ਕੁਝ ਜਿੱਤ ਲੈਂਦਾ ਹੈ। ਫਿਰ ਧੀਰੇ-ਧੀਰੇ ਉਹ ਧਿਆਨ ਵਿੱਚ ਲੀਨ ਹੋ ਗਏ।
ਉਹਨਾਂ ਦਾ ਸਰੀਰ ਵਿਦਾ ਹੋ ਗਿਆ, ਪਰ ਉਹਨਾਂ ਦੀ ਸਿੱਖਿਆ, ਉਹਨਾਂ ਦਾ ਪ੍ਰਕਾਸ਼ ਅੱਜ ਵੀ ਦੁਨੀਆ ਨੂੰ ਰੋਸ਼ਨ ਕਰ ਰਿਹਾ ਹੈ। ਉਹਨਾਂ ਦੀ ਵਿਰਾਸਤ। ਮਹਾਨ ਸ਼ਖਸੀਅਤ ਮਹਾਵੀਰ ਜੈਨ ਜੀ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਸ਼ਾਂਤੀ ਕਿਸੇ ਬਾਹਰੀ ਜਿੱਤ ਨਾਲ ਨਹੀਂ, ਸਗੋਂ ਆਪਣੇ ਅੰਦਰ ਦੀ ਸੁਧਾਰ ਨਾਲ ਮਿਲਦੀ ਹੈ। ਉਹਨਾਂ ਦਾ ਧਰਮ ਨਾ ਕਿਸੇ ਡਰ ਦੇ ਆਧਾਰਿਤ ਸੀ, ਨਾ ਕਿਸੇ ਚਮਤਕਾਰ ਤੇ, ਸਿਰਫ ਮਨੁੱਖਤਾ ਤੇ ਸਮਝ ਤੇ। ਉਹਨਾਂ ਨੇ ਸਾਨੂੰ ਦਿਖਾਇਆ ਕਿ ਜੇ ਹਰ ਮਨੁੱਖ ਸਿਰਫ ਦਇਆ, ਸੱਚਾਈ ਤੇ ਸਹਿਣਸ਼ੀਲਤਾ ਅਪਣਾਏ, ਤਾਂ ਸੰਸਾਰ ਇੱਕ ਸੁੰਦਰ ਥਾਂ ਬਣ ਸਕਦਾ ਹੈ। ਦੋਸਤੋ, ਇਹ ਸੀ ਕਹਾਣੀ ਮਹਾਨ ਸ਼ਖਸੀਅਤ ਮਹਾਵੀਰ ਜੈਨ ਜੀ ਦੀ, ਇੱਕ ਰਾਜਕੁਮਾਰ ਜੋ ਸੰਸਾਰ ਛੱਡ ਕੇ ਸ਼ਾਂਤੀ ਤੇ ਸੱਚਾਈ ਦਾ ਰਾਹ ਚੁਣਦਾ ਹੈ। ਉਹਨਾਂ ਦਾ ਜੀਵਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਸੱਚਾਈ ਤੇ ਦਇਆ ਹੀ ਮਨੁੱਖ ਦਾ ਅਸਲ ਸ਼ਿੰਗਾਰ ਹਨ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ Harpreet channel ਨੂੰ ਸਬਸਕ੍ਰਾਈਬ ਕਰੋ ਤੇ ਇਸ ਪ੍ਰੇਰਣਾ ਭਰੇ ਸੁਨੇਹੇ ਨੂੰ ਹੋਰਾਂ ਨਾਲ ਸਾਂਝਾ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦੋਂ ਤੱਕ ਸ਼ਾਂਤੀ, ਪਿਆਰ ਤੇ ਸੱਚਾਈ ਨਾਲ ਰਹੋ। ਧੰਨਵਾਦ।